ਬਹੁਤ ਸਾਰੇ ਸਟੂਡੈਂਟਾਂ ਦੇ ਕਹਿ ਦਈਏ ਆਪਾਂ ਜਾਂ ਇੰਡੀਆ ਤੋਂ ਮਾਂ ਪਿਓ ਦੇ ਮੈਸੇਜ ਹੁੰਦੇ ਨੇ, ਜਿਹੜੇ ਕਿ ਪੁੱਛਦੇ ਨੇ ਵੀ ਸਾਡਾ ਬੱਚਾ ਜੇ ਜਰਮਨ ਆ ਜਾਏ ਕਿੰਨਾ ਕੁ ਸੇਫ ਹੈ, ਕਿੰਨਾ ਕੁ ਸਟਰਗਲ ਹੈ। ਤੇ ਦੂਸਰਾ ਜੇ ਆਪਾਂ ਗੱਲ ਕਰੀਏ ਜਿਹੜੇ ਸਕਾਲਰਸ਼ਿਪ ਬਾਰੇ ਪੁੱਛਦੇ ਨੇ, ਕੋਈ ਕਹਿ ਰਿਹਾ ਜੀ ਮੇਰੀ ਵਾਈਫ ਹੈ ਜਿਹੜੀ ਬਲਗਾਰੀਆ ਗਈ ਆ, ਕਈ ਸਟੂਡੈਂਟ ਜਿਹੜੇ ਮਾਲਟਾ ਚ ਆਏ ਹੋਏ ਨੇ ਜਾਂ ਆਪਾਂ ਕਹਿ ਦਈਏ ਸਾਈਪਰਸ ਵਗੈਰਾ ਚ ਆ ਰਹੇ ਨੇ, ਉਹ ਹਮੇਸ਼ਾ ਇਹ ਚੀਜ਼ ਪੁੱਛਦੇ ਨੇ ਵੀ ਜੇ ਅਸੀਂ ਜਰਮਨ ਚ ਮੂਵ ਹੋ ਜਾਈਏ ਸਟੱਡੀ ਵੀਜ਼ੇ ਦੇ ਉੱਤੇ, ਉਹਦਾ ਕੀ ਪ੍ਰੋਸੈਸ ਹੋਊਗਾ, ਕਿੱਦਾਂ ਅਸੀਂ ਮੂਵ ਹੋ ਸਕਦੇ ਹਾਂ ਜਾਂ ਕਿੱਦਾਂ ਅਸੀਂ ਸਕਾਲਰਸ਼ਿਪ ਜਿਹੜੀ ਲੈ ਸਕਦੇ ਹਾਂ। ਆਪਣੇ ਨਾਲ ਅੱਜ ਇੱਕ ਸਟੂਡੈਂਟ ਨੇ, ਆਪਾਂ ਇਹਨਾਂ ਦੀ ਬਰਲਿਨ ਦੇ ਵਿੱਚ ਇੰਟਰਵਿਊ ਕਰ ਰਹੇ ਹਾਂ। ਤੇ ਜਿੱਦਾਂ ਮੈਂ ਦੱਸਿਆ ਵੀ ਆਪਣੀ ਵੀਡੀਓ 'ਚ ਮੈਂ ਫੇਸ ਕਦੇ ਵੀ ਕਿਸੇ ਕੁੜੀ ਦਾ ਆਪਣੇ ਚੈਨਲ ਦੇ ਉੱਤੇ ਨਹੀਂ ਦਿਖਾਉਣਾ ਹੈਗਾ, ਆਪਾਂ ਬਲਰ ਕਰ ਦਾਂਗੇ। ਤੇ ਆਪਾਂ ਇੰਟਰਵਿਊ ਕਰ ਰਹੇ ਹਾਂ ਵੀ ਇਹ ਸਕਾਲਰਸ਼ਿਪ ਲੈ ਕੇ ਆਏ ਨੇ ਗ੍ਰੀਸ ਤੋਂ ਤੇ ਬਾਅਦ 'ਚ ਇਹ ਜਰਮਨ ਦੇ ਬਰਲਿਨ ਸ਼ਹਿਰ 'ਚ ਆਏ ਨੇ, ਵੀ ਉਹਦਾ ਕੀ ਪ੍ਰੋਸੈਸ ਆ, ਕਿੱਦਾਂ ਅਪਲਾਈ ਕੀਤਾ, ਤੇ ਸ਼ਾਇਦ ਹੋ ਸਕਦਾ ਜਿਹੜੀਆਂ ਹੋਰ ਵੀ ਕੋਈ ਮੇਰੀਆਂ ਭੈਣਾਂ ਜਾਂ ਕੋਈ ਵੀ ਅਪਲਾਈ ਕਰਨਾ ਚਾਹ ਰਿਹਾ, ਤੁਹਾਨੂੰ ਉਹਦੇ ਵਾਸਤੇ ਹੈਲਪ ਹੋ ਸਕੇ। ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਸਵਾਗਤ ਆ ਆਪਣੇ ਚੈਨਲ Explore German ਦੇ ਉੱਤੇ। ਤੇ ਮੇਰਾ ਪਹਿਲਾ ਕੁਐਸਚਨ ਇਹੀ ਹੈ ਜੀ, ਤੁਸੀਂ ਇੰਡੀਆ ਤੋਂ ਜਿਹੜਾ ਆਪਣਾ ਸਕਾਲਰਸ਼ਿਪ ਵਾਲਾ ਵੀਜ਼ਾ ਅਪਲਾਈ ਕੀਤਾ ਸੀਗਾ, ਸਕਾਲਰਸ਼ਿਪ ਉੱਥੋਂ ਤੁਹਾਨੂੰ ਗ੍ਰੀਸ ਦੇ ਜ਼ਰੀਏ ਡਾਇਰੈਕਟ ਜਰਮਨ ਦੀ ਮਿਲੀ ਸੀ ਜਾਂ ਤੁਸੀਂ ਗ੍ਰੀਸ ਪਹੁੰਚਣ ਤੋਂ ਬਾਅਦ ਲਈ ਸੀਗੀ?
ਹਾਂ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਟਾਈਮ ਦਿੱਤਾ। ਤੇ ਗੱਲ ਕੀਤੀ ਜਾਵੇ ਸਕਾਲਰਸ਼ਿਪ ਦੀ, ਤੇ ਜੋ ਵੀ ਭੈਣ ਭਾਈ ਉੱਥੋਂ ਸੋਚਦਾ ਹੈ ਵੀ ਆਪਾਂ ਆਉਣਾ ਚਾਹੁੰਦੇ ਆ ਇੱਥੇ, ਤਾਂ ਹੋਮਵਰਕ ਕਰਕੇ ਆਓ।
ਹੂੰ ਹੂੰ ਕਿੱਦਾਂ ਦਾ ਹੋਮਵਰਕ, ਫੋਰ ਐਗਜ਼ਾਮਪਲ ਦੇ ਤੌਰ ਤੇ?
ਫੋਰ ਐਗਜ਼ਾਮਪਲ ਵੀ ਤੁਸੀਂ ਕਿਹੜੇ ਸਿਟੀ 'ਚ ਜਾਣਾ ਚਾਹੁੰਦੇ ਹੋ, ਕਿਆ ਉੱਥੇ ਦੀ ਪੋਪੂਲੇਸ਼ਨ ਹੈ, ਕਿਹੜੀ ਕਿਹੜੀ ਯੂਨੀਵਰਸਿਟੀ ਉੱਥੇ ਅਵੇਲੇਬਲ ਹੈ ਔਰ ਉਸ ਯੂਨੀਵਰਸਿਟੀ ਦੇ ਵਿੱਚ ਜਾਣ ਲਈ ਕਿਆ ਕੁਆਲੀਫਿਕੇਸ਼ਨ ਚਾਹੀਦੀ ਹੈ ਔਰ ਕਿਆ ਕਿਆ ਏਜ ਕ੍ਰਾਈਟੀਰੀਆ ਹੈ। ਆਪਾਂ ਦੇ ਜਿੱਦਾਂ ਆਪਾਂ ਪੜ੍ਹੇ ਹੋਏ ਆ ਸਾਰੇ ਸਾਰੇ, ਮੋਸਟ ਪ੍ਰੋਬਬਲੀ ਪਲੱਸ 2 ਤੱਕ ਤਾਂ ਆਪਾਂ ਪੜ੍ਹਦੇ ਹੀ ਆ, ਤਾਂ ਤੁਹਾਨੂੰ ਪਤਾ ਵੀ ਉੱਥੇ ਕੈਟੇਗਰੀਜ਼ ਹੁੰਦੀਆਂ ਨੇ। ਤਾਂ ਇੱਥੇ ਵੀ ਇਹੀ ਸਿਸਟਮ ਹੈਗਾ EU ਦੇ ਵਿੱਚ, ਅਲੱਗ-ਅਲੱਗ ਯੂਨੀਵਰਸਿਟੀਜ਼ ਹਨ, ਉਹਨਾਂ ਦੇ ਕ੍ਰਾਈਟੀਰੀਆ। ਆਪਾਂ ਜੇ ਤਾਂ ਲੈਂਗੁਏਜ ਜਾਣਦੇ ਆ, A2 B1 language ਤੁਸੀਂ ਕਰ ਲੈਂਦੇ ਹੋ, ਫਿਰ ਤੇ ਤੁਹਾਡੀ ਸਾਰੀ ਗੱਲਬਾਤ ਹੀ ਖਤਮ ਹੋ ਜਾਂਦੀ ਹੈ। ਕਿਉਂ? ਕਿਉਂਕਿ ਯੂਰਪ ਦੇ ਵਿੱਚ ਜਿਹੜੀ ਐਜੂਕੇਸ਼ਨ ਹੈ ਉਹ ਟੋਟਲੀ ਫ੍ਰੀ ਹੈ ਪਬਲਿਕ ਯੂਨੀਵਰਸਿਟੀ ਦੇ ਵਿੱਚ, ਔਰ ਬਹੁਤ ਹੀ ਵਧੀਆ, ਉਹ ਤੋਂ ਬਾਅਦ ਵੀ ਤੁਹਾਨੂੰ ਜਿਹੜਾ ਕਰੀਅਰ ਜਿਹੜਾ ਬਹੁਤ ਵਧੀਆ ਮਿਲਦਾ ਹੈ। ਮਗਰ ਗੱਲ ਕੀਤੀ ਜਾਵੇ ਸਕਾਲਰਸ਼ਿਪ ਦੀ, ਜਿੱਦਾਂ ਤੁਸੀਂ ਕੁਐਸਚਨ ਕੀਤਾ ਮੈਨੂੰ, ਤੇ ਉਹਦੇ ਲਈ ਤੁਹਾਨੂੰ ਪਹਿਲੇ ਹੋਮਵਰਕ ਕਰਨਾ ਪੈਣਾ। ਯੂਨੀਵਰਸਿਟੀਆਂ 5 ਤੇ 6 ਯੂਨੀਵਰਸਿਟੀਆਂ ਤੁਹਾਨੂੰ ਸਿਲੈਕਟ ਕਰਨੀਆਂ ਪੈਣੀਆਂ ਔਰ ਉਹਨਾਂ 'ਚ ਅਪਲਾਈ ਕਰਨਾ ਪੈਣਾ। ਔਰ ਉੱਥੇ ਬਹੁਤ ਸਾਰੀ ਸਕਾਲਰਸ਼ਿਪ ਜਿਹੜੀਆਂ ਨਿਕਲਦੀਆਂ ਹਨ ਇਨਟੇਕ ਦੇ ਉੱਪਰ, ਉਹ ਤੁਸੀਂ ਅਪਲਾਈ ਕਰੋ। ਅਪਲਾਈ ਕਰਨ ਤੋਂ ਬਾਅਦ ਉਹ ਤੁਹਾਡਾ ਜਿਹੜਾ ਸੀਵੀ ਦੇਖਦੇ ਆ ਕਿ ਤੁਹਾਡੇ ਪਾਸ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੈ, ਕਿਸ ਤਰ੍ਹਾਂ ਦਾ, ਕਿਸ ਫੀਲਡ ਦੇ ਵਿੱਚ ਤੁਸੀਂ ਜਿਹੜੀ ਹੈ ਸਟੱਡੀ ਲੈ ਰਹੇ ਹੋ, ਔਰ ਮੋਸਟ ਪ੍ਰੋਬਬਲੀ ਸਟੱਡੀ ਵੀ ਤੁਹਾਨੂੰ ਉਸੇ ਫੀਲਡ ਦੇ ਵਿੱਚ ਲੈਣੀ ਪੈਣੀ ਹੈ ਜਿਹੜਾ ਤੁਹਾਡੇ ਪਾਸ ਐਕਸਪੀਰੀਅੰਸ ਹੈ। ਉਹ ਫਿਰ ਤੁਹਾਡਾ ਪੂਰਾ ਜੋ ਕ੍ਰਾਈਟੀਰੀਆ ਹੈ, ਉਹ ਜਿਸਲੇ ਫੁੱਲਫਿਲ ਹੁੰਦਾ ਹੈ ਤਾਂ ਯੂਨੀਵਰਸਿਟੀ ਆਪਣੇ ਆਪ ਹੀ ਤੁਹਾਨੂੰ ਅਪਰੋਚ ਕਰਦੀ ਹੈ ਔਰ ਤੁਹਾਨੂੰ ਹੈਲਪ ਕਰਦੀ ਹੈ ਕਿ ਤੁਸੀਂ ਕਿਸ ਕਿਸ ਤਰ੍ਹਾਂ ਪੇਪਰ ਵਰਕ ਜਿਹੜਾ ਕਰਨਾ ਹੈ, ਕਿੱਦਾਂ ਕਿੱਦਾਂ ਉਹ ਸਟਾਰਟ ਹੋਣਾ। ਉਹ ਸਾਰਾ ਤੁਹਾਨੂੰ 3 ਤੇ 4 ਮਹੀਨੇ ਦਾ ਪ੍ਰੋਸੈਸ ਹੈ, ਜਿਹਦੇ ਵਿੱਚ ਤੁਹਾਨੂੰ ਕਿਸੇ ਨੂੰ ਐਡਵਾਂਸ ਦੇਣ ਦੀ, ਕੋਈ ਵੀ ਇੱਕ ਵੀ ਰੁਪਿਆ ਖਰਚਣ ਦੀ ਲੋੜ ਨਹੀਂ ਹੈ। ਉਹ ਸਾਰਾ ਪ੍ਰੋਸੈਸ ਜਿਹੜਾ ਉਹ ਤੁਹਾਡਾ ਹੌਲੀ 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 ਹੁੰਦਾ ਜਾਏਗਾ, ਪਰ ਪੇਸ਼ੈਂਸ। ਇੱਦਾਂ ਨਹੀਂ ਹੈ ਕਿ ਜੀ ਮਹੀਨੇ 'ਚ ਹੋ ਜਾਊਗਾ, ਕਈਆਂ ਨੂੰ ਸਾਲ ਵੀ ਲੱਗ ਜਾਂਦਾ। ਮੇਰੇ ਪ੍ਰੋਸੈਸ ਨੂੰ ਮੈਨੂੰ ਸਾਲ ਲੱਗ ਗਿਆ ਕਿਉਂਕਿ ਮੇਰੇ ਪਾਸ ਐਕਸਪੀਰੀਅੰਸ ਸੀਗਾ, ਪਰ ਮੇਰੇ ਪਾਸ ਪ੍ਰੋਪਰ ਗਾਈਡੈਂਸ ਨਹੀਂ ਸੀਗੀ।
ਹੂੰ ਹੂੰ
ਫਿਰ ਵਿੱਚ ਮੈਂ ਤੁਹਾਡੀਆਂ ਵੀ ਵੀਡੀਓ ਦੇਖੀਆਂ, ਉੱਤੇ ਵੀ ਮੈਨੂੰ ਕਾਫੀ ਜ਼ਿਆਦਾ ਹੋਮਵਰਕ ਜਿਹੜਾ ਮੈਂ ਕਰਨਾ ਥਾ, ਉਹ ਵੀ ਮੈਨੂੰ ਹੈਲਪ ਮਿਲੀ। ਔਰ ਫਿਰ ਮੈਨੂੰ ਇੱਦਾਂ ਜਿਹੜੇ ਆ ਕਈ ਤਰ੍ਹਾਂ ਦੇ ਕਈ ਕਾਲਜਾਂ ਦੇ।
ਤੁਸੀਂ ਮੇਰੇ ਜਿਹੜਾ ਕੁਐਸਚਨ ਸੀ, ਉਹ ਤੁਸੀਂ ਇੰਡੀਆ ਤੋਂ ਡਾਇਰੈਕਟ ਸਕਾਲਰਸ਼ਿਪ ਲੈ ਕੇ ਆਏ ਸੀਗੇ ਜਾਂ ਤੁਸੀਂ ਗ੍ਰੀਸ ਤੇ ਆਉਣ ਤੋਂ ਬਾਅਦ ਜਰਮਨ ਦੀ ਸਕਾਲਰਸ਼ਿਪ ਲਈ ਸੀਗੀ?
ਜੀ, ਮੇਰਾ ਜਿਹੜਾ ਸਕਾਲਰਸ਼ਿਪ ਦਾ ਪ੍ਰੋਗਰਾਮ ਥਾ, ਮੇਰੇ ਪਾਸ ਐਕਸਪੀਰੀਅੰਸ ਥਾ, ਜਿਹਦੇ ਕਾਰਨ ਮੈਨੂੰ ਇੰਟਰਕਲਚਰ ਪ੍ਰੋਗਰਾਮ ਮਿਲਿਆ ਸੀਗਾ, ਜਿਹਦੇ ਵਿੱਚ ਮੈਂ ਯੂਰਪ ਦਾ ਇੱਕ ਸਾਲ ਦਾ ਉਹਨਾਂ ਦੇ ਕਲਚਰ ਦੇ ਉੱਤੇ ਰਿਸਰਚ ਕਰਨੀ ਸੀਗੀ ਔਰ ਉਸ ਤੋਂ ਬਾਅਦ ਮੈਂ ਇੱਥੇ ਆ ਕੇ ਆਪਣਾ ਜਿਹੜਾ ਫਾਈਨਲ ਜਿਹੜਾ ਥੀਸਿਸ ਦਾ ਟੱਚ ਥਾ, ਉਹ ਮੈਂ ਬਰਲਿਨ ਦੇਣਾ ਥਾ।
ਹੂੰ ਹੂੰ ਬਰਲਿਨ ਦੇ।
ਤਾਂ ਮੇਰਾ ਜੋ ਵੀ ਪੇਪਰ ਵਰਕ ਸੀਗਾ, ਉਹ ਮੇਰਾ ਸਾਰਾ ਹੀ, ਚਾਹੇ ਮੈਂ ਉੱਥੇ ਰਹਿੰਦੀ ਥੀ, ਗ੍ਰੀਸ ਰਹਿੰਦੀ ਥੀ ਜਾਂ ਮੈਨੂੰ ਹੋਰ ਕੰਟਰੀਆਂ ਦੇ ਵਿੱਚ ਟਰੈਵਲ ਕਰਨਾ ਪੈਂਦਾ ਥਾ, ਮਗਰ ਮੈਨੂੰ ਸਾਰਾ ਜਿਹੜਾ ਪੇਪਰ ਵਰਕ ਹੈ ਉਹ ਮੇਰੀ ਯੂਨੀਵਰਸਿਟੀ, ਮੇਰੇ ਗਾਈਡ, ਮੇਰੇ ਸਾਰੇ ਪ੍ਰੋਫੈਸਰ, ਉਹ ਸਾਰੇ ਜਿਹੜੇ ਥੇ ਉਹ ਜਰਮਨ ਦੇ ਹੀ ਸੀਗੇ।
ਠੀਕ ਹੈ ਜੀ। ਜੇ ਕਿਸੇ ਨੇ ਜਿਵੇਂ ਹੁਣ ਆਪਣੇ ਕੋਈ ਰੋਮਾਨੀਆ ਜਾਂ ਬਲਗਾਰੀਆ ਸਟੱਡੀ ਵੀਜ਼ੇ ਤੇ ਜਿੱਦਾਂ ਲੋਕੀ ਆ ਰਹੇ ਨੇ, ਖਾਸ ਕਰਕੇ ਸਾਈਪਰਸ ਤੇ ਮਾਲਟਾ ਦੇ ਵਿੱਚ ਬਹੁਤ ਨੇ, ਤੇ ਜੇ ਉਹ ਜਰਮਨ ਮੂਵ ਹੋਣਾ ਚਾਹਣ, ਉਹਦੇ ਬਾਰੇ ਤੁਹਾਨੂੰ ਜੇ ਕੋਈ ਨੌਲੇਜ ਹੋਵੇ, ਕੀ ਪ੍ਰੋਸੈਸ ਆ ਉਹਦਾ?
ਹਾਂਜੀ। ਹਾਂਜੀ। ਹਾਂਜੀ, ਉਹਦੇ ਬਾਰੇ ਮੈਨੂੰ ਜਿਹੜੀ ਨੌਲੇਜ ਹੈਗੀ ਮੈਂ ਉਹੀ ਸ਼ੇਅਰ ਕਰਨਾ ਚਾਹਾਂਗੀ, ਕਿਉਂਕਿ ਹਰ ਕਿਸੇ ਦਾ ਆਪਣਾ ਆਪਣਾ ਕੇਸ ਹੁੰਦਾ ਹੈ, ਆਪਾਂ ਹਰ ਕਿਸੇ ਨੂੰ ਕੰਪੇਅਰ ਨਹੀਂ ਕਰ ਸਕਦੇ।
ਹੂੰ ਹੂੰ
ਮਗਰ ਉਸ ਦੇ ਵਿੱਚ ਅਗਰ ਤੁਸੀਂ MBA ਦੇ ਬੇਸਿਸ ਪਰ ਆਉਂਦੇ ਹੋ, ਮੋਸਟ ਪ੍ਰੋਬਬਲੀ ਤੁਹਾਨੂੰ ਇੱਕ 6 ਮਹੀਨੇ ਦਾ ਟਾਈਮ ਹੁੰਦਾ ਜਿਹਦੇ ਵਿੱਚ ਤੁਸੀਂ ਜਿਹੜਾ ਹੈ ਆਪਣੀ ਟ੍ਰੇਨਿੰਗ ਕਰਦੇ ਹੋ। ਉਹਦੇ ਵਿੱਚ ਉਹ ਤੁਹਾਡੀ ਆਪਣੀ ਕੈਪੇਬਿਲਿਟੀ ਹੈ ਜਾਂ ਫਿਰ ਤੁਹਾਡਾ ਆਪਣਾ ਇੰਟਰਸਟ ਹੈ ਵੀ ਜੇ ਤੁਸੀਂ ਜਰਮਨ 'ਚ ਇੰਟਰਸਟ ਰੱਖਦੇ ਹੋ, ਪੋਲੈਂਡ 'ਚ, ਸਵਿਟਜ਼ਰਲੈਂਡ ਦੇ ਵਿੱਚ, ਤਾਂ ਬਹੁਤ ਸਾਰੀ ਯੂਨੀਵਰਸਿਟੀਆਂ ਇੰਟਰਨਸ਼ਿਪ ਜਿਹੜੀ ਹੈ ਪ੍ਰੋਵਾਈਡ ਕਰਦੀਆਂ। ਤੁਸੀਂ ਮਾਲਟਾ 'ਚ ਰਹਿ ਕੇ ਆਪਣੇ ਯੂਨੀਵਰਸਿਟੀ 'ਚ ਗੱਲ ਕਰਕੇ ਉਹਨਾਂ ਕੋਲੋਂ ਉੱਥੋਂ ਤੁਸੀਂ ਅਪਲਾਈ ਕਰ ਸਕਦੇ ਹੋ ਜਰਮਨ ਨੂੰ, ਪੋਲੈਂਡ ਨੂੰ। ਅਗਰ ਤੁਹਾਡੀ ਇੰਟਰਨਸ਼ਿਪ ਜਿਹੜੀ ਹੈ ਸਿਲੈਕਟ ਹੋ ਜਾਂਦੀ ਹੈ, 6 ਮਹੀਨੇ ਦੀ ਇੰਟਰਨਸ਼ਿਪ ਹੁੰਦੀ ਹੈ, ਉਹ ਸਿਲੈਕਟ ਹੋ ਜਾਂਦੀ ਹੈ ਤਾਂ ਉਹ ਸਾਰੀ ਫ੍ਰੀ ਆਫ ਕੋਸਟ ਹੁੰਦੀ ਹੈ, ਜਿਹਦੇ ਵਿੱਚ ਤੁਹਾਡਾ ਰਹਿਣਾ, ਖਾਣਾ ਤੇ ਤੁਹਾਡਾ ਜਿਹੜਾ ਕੰਮ ਹੁੰਦਾ ਉਹਦਾ ਵੀ ਤੁਹਾਨੂੰ ਜਿਹੜਾ ਹੈ 500 ਤੇ 600 ਯੂਰੋ ਮਹੀਨੇ ਦੀ ਤੁਹਾਡਾ ਜਿਹੜਾ ਵੇਜਸ ਹੈ ਤੁਹਾਨੂੰ ਮਿਲਦਾ ਹੈ ਤੇ ਨਾਲ ਨਾਲ ਤੁਹਾਨੂੰ ਟ੍ਰੇਨਿੰਗ ਜਿਹੜੀ ਹੈ ਮਿਲਦੀ ਹੈ। ਤੇ ਤੁਸੀਂ ਫਿਰ ਉਸ ਟ੍ਰੇਨਿੰਗ ਦੇ ਬੇਸਿਸ ਪਰ ਅਗਰ ਤੁਹਾਡੀ ਟ੍ਰੇਨਿੰਗ ਉਹਨਾਂ ਨੂੰ ਪਸੰਦ ਆਂਦੀ ਹੈ, ਤੁਹਾਡਾ ਗ੍ਰੇਡ ਵਧੀਆ ਆਂਦਾ ਹੈ, ਤਾਂ ਉਹ ਤੁਹਾਨੂੰ ਵੀਜ਼ਾ ਤੁਹਾਨੂੰ ਆਪਣੇ ਆਪ ਹੀ ਫਤਰਾਗ ਮਿਲ ਜਾਊਗਾ ਕੰਟਰੈਕਟ ਦਾ ਤੇ ਤੁਹਾਡਾ ਵੀਜ਼ਾ ਜਿਹੜਾ ਹੈ ਆਟੋਮੈਟਿਕਲੀ ਜਿਹੜਾ ਤੁਸੀਂ ਚੇਂਜ ਕਰਵਾ ਸਕਦੇ ਹੋ ਮਾਲਟਾ ਚੋਂ, ਬੁਲਗਾਰੀਆ ਚੋਂ। ਮਗਰ ਉਹ ਪੇਪਰ ਵਰਕ ਬਿਲਕੁਲ ਕਲੀਅਰ ਹੋਣਾ ਚਾਹੀਦਾ, ਨੀਟ ਐਂਡ ਕਲੀਨ ਹੋਣਾ ਚਾਹੀਦਾ ਔਰ ਤੁਸੀਂ ਆਰਾਮ ਨਾਲ ਆਪਣੀ ਜਿਹੜਾ ਇੱਕ ਖੁਆਇਸ਼ ਹੈ ਕਿ ਜੀ ਇੰਟਰਨਸ਼ਿਪ ਆਪਾਂ ਯੂਰਪ 'ਚ ਕਰਨਾ ਚਾਹੁੰਦੇ ਆ, ਮੇਨ ਜਗ੍ਹਾ ਪਰ ਕਰਨਾ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ।
ਜਿੱਦਾਂ ਕਿ ਮੈਂ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਵੀ ਸ਼ੇਅਰ ਕਰਦਾ ਹੁੰਦਾ ਵੀ ਜਿਹੜਾ ਜਰਮਨ ਆ, ਇੱਥੇ ਦਾ ਜਿਹੜਾ ਪੇਪਰ ਵਰਕ ਆ ਬਹੁਤ ਜ਼ਰੂਰੀ ਆ। ਪੇਪਰ ਵਰਕ ਇੱਥੇ ਹੈਗਾ ਵੀ ਬਹੁਤ ਹੈ ਤੇ ਜੇ ਤੁਹਾਡਾ ਪੇਪਰ ਵਰਕ ਪੂਰਾ, ਤੁਹਾਨੂੰ ਕਿਸੇ ਪਾਸੇ ਵੀ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਇੱਕ ਦੋ ਵਾਰ ਪਹਿਲਾਂ ਮੈਂ ਵੀਡੀਓ ਵੀ ਬਣਾਈ ਸੀ ਸਕਾਲਰਸ਼ਿਪ ਦੇ ਉੱਤੇ, ਮੈਂ ਵੀਡੀਓ ਬਣਾ ਚੁੱਕਿਆ ਪਹਿਲਾਂ ਵੀ। ਤੇ ਸਾਡੇ ਲੋਕਾਂ ਦਾ ਇਹੀ ਰਿਵਿਊ ਰਹਿੰਦਾ, ਨਹੀਂ ਯਾਰ ਫ੍ਰੀ ਦਾ ਤਾਂ ਅਸੀਂ ਮੰਨ ਲਓ ਵੀ ਸਾਡੇ ਪੰਜਾਬ ਵਾਲੇ ਮੈਂ ਕਹਿੰਦੇ ਵੀ ਅਸੀਂ ਪਟਿਆਲਾ ਨਹੀਂ ਟੱਪ ਸਕਦੇ ਫ੍ਰੀ 'ਚ, ਤੇ ਤੁਸੀਂ ਜਰਮਨ ਦੀ ਗੱਲ ਕਰਦੇ ਹੋ।
ਅੱਛਾ ਜੀ।
ਸਕਾਲਰਸ਼ਿਪ ਜਿਹੜੀ ਹਮੇਸ਼ਾ ਫ੍ਰੀ ਹੁੰਦੀ ਆ, ਪਰ ਇਹ ਸਾਡੇ ਲੋਕਾਂ ਦੇ ਦਿਮਾਗ 'ਚ ਗੱਲ ਨਹੀਂ ਬਹਿੰਦੀ, ਕਿਉਂਕਿ ਸਾਡੇ ਲੋਕਾਂ ਦਾ ਕੰਮ ਇਹ ਹੁੰਦਾ ਹੈ ਏਜੰਟ ਕੋਲੇ ਗਏ ਨੇ, ਏਜੰਟ ਉਹਨਾਂ ਨੂੰ ਦੱਸਦਾ ਵੀ ਤੁਹਾਡਾ ਬੱਚਾ ਕਿਹੜੇ ਕੋਰਸ 'ਚ ਜਾਊਗਾ, ਕਿਹੜੀ ਸਿਟੀ 'ਚ ਜਾਊਗਾ।
ਹਾਂਜੀ।
ਸਾਡੇ ਵਾਲਿਆਂ ਨੇ ਸਿਰਫ ਇਕੱਲਾ ਪੈਸਾ ਲਾਉਣਾ ਹੁੰਦਾ। ਤੇ ਜਿੱਦਾਂ ਕਿ ਉਰੇ ਮੈਂ ਇਹਨਾਂ ਨੂੰ ਦੱਸ ਚੁੱਕਿਆ ਵੀ ਜਰਮਨ 'ਚ ਪਬਲਿਕ ਯੂਨੀਵਰਸਿਟੀ ਦੇ ਵਿੱਚ ਜਿਹੜੀ ਸਟੱਡੀ ਬਿਲਕੁਲ ਫ੍ਰੀ ਹੈ।
ਜੀ।
ਤੇ ਫਿਰ ਸਾਡੇ ਲੋਕਾਂ ਦਾ ਦੂਜਾ ਕੁਐਸਚਨ ਹੁੰਦਾ ਵੀ ਪਬਲਿਕ ਯੂਨੀਵਰਸਿਟੀ 'ਚ ਐਡਮਿਸ਼ਨ ਲੈਣੀ ਕਿੱਦਾਂ। ਤੇ ਤੀਸਰਾ ਕੁਐਸਚਨ ਹੁੰਦਾ ਜਿਹੜੇ ਪਲੱਸ 2 ਵਾਲੇ ਨੇ, ਉਹਨਾਂ ਨੇ ਮਾਪਿਆਂ ਦਾ ਇਹੀ ਹੁੰਦਾ ਵੀ ਸਾਡੇ ਬੱਚੇ ਨੇ ਪਲੱਸ 2 ਕਰ ਲਈ ਹੈ ਜੀ, ਜਾਂ ਹੁਣ ਵੀ ਮੈਨੂੰ ਮੈਸੇਜ ਆਉਂਦੇ ਨੇ ਪਲੱਸ 2 ਕਰ ਰਿਹਾ ਤੇ ਬੱਚੇ ਨੂੰ ਅਸੀਂ ਕੀ ਕਰਾਈਏ ਤੇ ਬਸ ਛੇਤੀ ਜਰਮਨ ਭੇਜ ਦਈਏ। ਉਹਦੇ ਬਾਰੇ ਜਿਹੜੀ ਮੇਰੀ ਆਪਣੀ ਪਰਸਨਲ ਐਡਵਾਈਸ ਆ, ਮੈਂ ਤਾਂ ਇਹੀ ਕਹਿਣਾ ਲੋਕਾਂ ਨੂੰ ਵੀ ਪਲੱਸ 2 ਤੋਂ ਬਾਅਦ ਤੁਸੀਂ ਆਪਣੇ ਜਿੱਦਾਂ ਦੇ ਬਰਲਿਨ ਦੇ ਹਾਲਾਤ ਆਪਾਂ ਦੇਖੇ ਨੇ ਉਰੇ, ਕੁੜੀਆਂ ਨੂੰ ਖਾਸ ਕਰਕੇ ਵੀ ਪਲੱਸ 2 ਤੋਂ ਬਾਅਦ ਨਾ ਭੇਜੋ। ਜੇ ਕਿਸੇ ਨੂੰ ਮੇਰੀ ਗੱਲ ਬੁਰੀ ਲੱਗੇ, ਇਹ ਹੋ ਸਕਦਾ ਕੁੜੀਆਂ ਨੂੰ, ਬੱਚਿਆਂ ਨੂੰ ਜ਼ਿਆਦਾਤਰ ਬੁਰੀ ਲੱਗ ਸਕਦੀ ਆ, ਮਾਪਿਓ ਨੂੰ ਨਹੀਂ ਲੱਗਦੀ ਹੈਗੀ ਵੀ ਸਾਡੇ ਰਾਹ 'ਚ ਰੋੜਾ ਬਣ ਰਹੇ ਨੇ, ਵੀ ਸਾਨੂੰ ਕਹਿ ਰਹੇ ਨੇ ਵੀ ਬੱਚਿਆਂ ਨੂੰ ਪਲੱਸ 2 ਤੋਂ ਬਾਅਦ ਨਾ ਭੇਜੋ। ਪਲੱਸ 2 ਤੋਂ ਬਾਅਦ ਨਾ ਭੇਜੋ, ਆਓ ਜਰਮਨ ਆਓ, ਪ੍ਰਪੇਅਰ ਹੋ ਕੇ ਆਓ, ਥੋੜ੍ਹਾ ਜਿਹਾ ਮੈਚੁਰ ਹੋ ਕੇ ਆਓ, ਤੁਸੀਂ ਘੱਟੋ ਘੱਟ ਇੰਡੀਆ ਤੋਂ ਗ੍ਰੈਜੂਏਸ਼ਨ ਕਰਕੇ ਆਓ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਸੀਂ ਵੀ ਆਪਣੇ ਵਿਚਾਰ ਦਿਓ, ਕਿਉਂਕਿ ਤੁਸੀਂ ਵਧੀਆ ਸੁਲਝੇ ਹੋਏ ਹੋ, ਤੁਸੀਂ ਆਪ ਇੰਡੀਆ ਤੋਂ ਮਾਸਟਰ ਕੀਤੀ ਹੈ ਤੇ ਉਸ ਤੋਂ ਬਾਅਦ ਤੁਸੀਂ ਇੰਟਰਨਸ਼ਿਪ ਤੇ ਆਏ ਹੋ, ਤੇ ਉਹਦੇ ਬਾਰੇ ਤੁਸੀਂ ਇਹਨਾਂ ਨੂੰ ਕੀ ਕਹਿਣਾ ਚਾਹੋਗੇ, ਬੱਚਿਆਂ ਨੂੰ ਜਾਂ ਬੱਚਿਆਂ ਦੇ ਮਾਪਿਓ ਨੂੰ, ਵੀ ਉਹ ਜੋ ਉਹਨਾਂ ਦੀ ਸੋਚ ਹੈ ਬਸ ਇੱਕ ਵੀ ਬਾਹਰ ਜਾਣ ਦੀ ਬੱਚਿਆਂ ਦੀ, ਕਿਉਂਕਿ ਉਹਨਾਂ ਨੂੰ ਇੱਥੇ ਬਾਰੇ, ਜਰਮਨ ਬਾਰੇ, ਕਲਚਰ ਬਾਰੇ, ਕਿਸੇ ਚੀਜ਼ ਬਾਰੇ ਕੁਝ ਨਹੀਂ ਪਤਾ ਹੈਗਾ, ਤੇ ਉਹਨਾਂ ਬਾਰੇ ਤੁਸੀਂ ਕੁਝ ਕਹੋ।
ਓਕੇ, ਹਾਂਜੀ, ਐਕਚੁਅਲੀ ਆਪਾਂ ਨੂੰ ਅੱਜ ਤੱਕ ਪਤਾ ਨਹੀਂ ਲੱਗਿਆ। ਅਸੀਂ ਵੀ ਇਹੋ ਜਿਹੀਆਂ ਗੱਲਾਂ ਸੁਣ ਕੇ ਜਿਹੜਾ ਇਹ ਅਸੀਂ ਬਾਹਰ ਦੀ ਕੰਟਰੀਆਂ ਦੀ ਤਰਫ ਨੱਠੇ ਹਾਂ, ਮਗਰ ਉਹ ਸਮਾਂ ਹੁਣ ਨਹੀਂ ਰਿਹਾ। ਸਾਨੂੰ ਹੁਣ ਹੌਲੇ ਹੌਲੇ ਪਤਾ ਲੱਗਦਾ ਪਿਆ, ਕਿਉਂਕਿ ਇੱਥੇ ਜਿਹੜਾ ਕਲਚਰ ਹੈ ਇਹ ਬਹੁਤ ਹੀ ਪ੍ਰੀਜ਼ਰਵੇਟਿਵ ਕਲਚਰ ਹੈ। ਇਹ ਆਪਣੇ ਕਲਚਰ ਨੂੰ, ਆਪਣੇ ਸੋਸ਼ਲ ਕਲਚਰ ਨੂੰ ਜ਼ਿਆਦਾ ਪਬਲਿਕਲੀ ਨਹੀਂ ਕਰਨਾ ਚਾਹੁੰਦੇ, ਫੋਟੋ ਵੀਡੀਓ ਸਾਰੀ ਇਸ ਦੇ ਥਰੂ ਜਿਹੜਾ ਨਹੀਂ ਦੱਸਣਾ ਚਾਹੁੰਦੇ ਔਰ ਹਮੇਸ਼ਾ ਸ਼ੀਸ਼ੇ ਦੀ ਸਹੀ ਸਾਈਡ ਹਰ ਕੋਈ ਦੱਸਦਾ, ਜਿਹੜਾ ਉਲਟਾ ਦੱਸਣਾ ਸਟਾਰਟ ਕਰਦਾ ਉਹਨੂੰ ਕਹਿੰਦੇ ਵੀ ਨਹੀਂ ਇਹ ਗਲਤ ਹੈ, ਇਹ ਤਾਂ ਚਾਹੁੰਦਾ ਹੀ ਨਹੀਂ ਹੈ ਵੀ ਆਪਾਂ ਬਾਹਰ ਆਈਏ, ਇਹ ਤਾਂ ਚਾਹੁੰਦੀ ਨਹੀਂ ਹੈ ਵੀ ਆਪਾਂ ਬਾਹਰ ਆਈਏ। ਐਸਾ ਕੁਝ ਨਹੀਂ ਹੈ, ਪਰ ਗੱਲ ਸਹੀ ਹੈ ਵੀ ਆਪਾਂ 12ਵੀਂ ਪੜ੍ਹਿਆ ਬੱਚਾ ਜਿਹੜਾ ਹੈ ਉਹ ਇੱਥੇ ਦਾ ਜਿਹੜਾ ਸਟ੍ਰੈਸ ਹੈ ਉਹ ਨਹੀਂ ਹੈਂਡਲ ਕਰ ਪਾਉਂਦਾ। ਅਗਰ ਕਰ ਵੀ ਪਾਉਂਦਾ ਹੈ ਤਾਂ ਉਹਨੂੰ ਬਹੁਤ ਹੀ ਜ਼ਿਆਦਾ ਪ੍ਰਿਪੇਅਰ ਹੋ ਕੇ ਆਉਣਾ ਪੈਂਦਾ, ਕਿਉਂਕਿ ਆਪਾਂ ਆਪਣੀ ਫੈਮਿਲੀ ਛੱਡਦੇ ਹਾਂ, ਇੱਥੇ ਹਰ ਕੰਮ ਖੁਦ ਕਰਨਾ ਪੈਂਦਾ ਹੈ, ਵੇਜਸ ਦੇ ਹਿਸਾਬ ਨਾਲ ਲਿਵਿੰਗ ਸਟੈਂਡਰਡ ਜਿਹੜਾ ਇੱਥੇ ਹਾਈ ਹੈ ਤੇ ਖਰਚੇ ਵੀ ਬਹੁਤ ਜ਼ਿਆਦਾ ਹੈ, ਤੇ ਆਪਣੀ ਜਿਹੜੀ ਗਿਲਟ ਸਾਨੂੰ ਮਿਲਦੀ ਹੈ ਉਹਦੇ ਨਾਲ ਵੀ ਸਾਡਾ ਜਿਹੜਾ ਗੁਜ਼ਾਰਾ ਕਈ ਵਾਰ ਨਹੀਂ ਹੋ ਪਾਉਂਦਾ। ਐਸੇ ਐਸੇ ਹਾਲਾਤਾਂ 'ਚ ਬੱਚੇ ਜਿਹੜੇ ਆਪਾਂ ਦੇਖੇ ਆ ਔਰ ਦੇਖਦੇ ਆ, ਤੇ ਇਸ ਕਰਕੇ ਜਿਹੜਾ ਰਿਕੁਐਸਟ ਕਰਦੇ ਆ ਕਿ ਜੇ ਆਣਾ ਹੈ ਤਾਂ ਹੋਮਵਰਕ ਕਰਕੇ ਆਓ ਕਿਸੇ ਵੀ ਕੰਟਰੀ 'ਚ। ਜਰਮਨ ਦੀ ਗੱਲ ਨਹੀਂ ਹੈ, ਸਾਰੀਆਂ ਕੰਟਰੀਆਂ, ਆਪਾਂ ਕਿਸੇ ਵੀ ਕੰਟਰੀ ਨੂੰ ਬੁਰਾ ਚੰਗਾ ਨਹੀਂ ਬੋਲ ਸਕਦੇ, ਠੀਕ ਹੈ। ਤੁਸੀਂ ਆਏ ਦਿਨ ਨਿਊਜ਼ ਸੁਣਦੇ ਹੀ ਹੋ। ਤਾਂ ਸਾਡਾ ਬੱਚਾ, ਤੁਹਾਡਾ ਬੱਚਾ, ਅਸੀਂ ਸਾਰੇ ਹੈ ਤਾਂ ਇੱਕ ਜਿਹੇ ਹੀ ਹੈ ਨਾ। ਸਾਨੂੰ ਇਸ ਤਰ੍ਹਾਂ ਤਾਂ ਨਹੀਂ ਹੈ ਕਿ ਅਸੀਂ ਕੋਈ ਆ ਜਾਊਗਾ ਤਾਂ ਸਾਨੂੰ ਉਹਦੇ ਨਾਲ ਕੁਝ ਹੋ ਜਾਣਾ ਜਾਂ ਉਹਦੀ ਸਕਸੈਸ ਦੇਖ ਕੇ ਸਾਨੂੰ, ਕਿਉਂਕਿ ਸਾਡਾ ਕੋਈ ਪਰਸਨਲ ਬੈਨੀਫਿਟ ਨਹੀਂ ਹੈ। ਅਸੀਂ ਜਸਟ ਇੱਕ ਅਵੇਅਰਨੈਸ ਫੈਲਾਉਂਦੇ ਹਾਂ, ਜਿੱਦਾਂ ਭਾਜੀ ਫੈਲਾਉਂਦੇ ਆ ਕਿ ਜੀ ਭਾਜੀ ਇੱਥੇ ਆਏ ਸੀਗੇ ਤਾਂ ਕਹਿੰਦੇ ਵੀ ਮਤਲਬ ਸਹੀ ਗੱਲ ਹੈ ਵੀ ਉਹਨਾਂ ਨੇ ਜਿਸਲੇ ਖੁਦ ਹਾਲਾਤ ਦੇਖੇ ਆ, ਕਿਉਂਕਿ ਜਿੱਥੇ ਰਹਿੰਦੇ ਆ ਉੱਥੇ ਬਹੁਤ ਹੀ ਇੱਕਦਮ ਸ਼ਾਂਤ ਮਾਹੌਲ ਹੈ। ਉੱਥੇ ਦਾ ਸੋਸ਼ਲ ਕਲਚਰ ਔਰ ਇੱਥੇ ਦੇ ਸੋਸ਼ਲ ਕਲਚਰ 'ਚ ਭਾਜੀ ਕਹਿੰਦੇ ਵੀ ਜ਼ਮੀਨ ਆਸਮਾਨ ਦਾ ਫਰਕ ਹੈ। ਜਰਮਨ ਹੈ ਮਗਰ ਉੱਥੇ ਦਾ ਜਿਹੜਾ ਮਾਹੌਲ ਹੈ।
ਜੀ, ਸਾਡੇ ਵਾਲੇ ਪਾਸੇ ਤੁਹਾਨੂੰ ਬਹੁਤ ਡਿਫਰੈਂਟ ਮਿਲੂਗਾ। ਸਟੂਡੈਂਟ ਹੈਗਾ ਸਾਡੇ ਵਾਲੀ ਸਾਈਡ ਜ਼ਿਆਦਾਤਰ ਸਾਊਥ ਇੰਡੀਅਨ ਸਟੂਡੈਂਟ ਆ, ਖਾਸ ਕਰਕੇ ਜਿਹੜੇ IT ਦੇ ਨਾਲ ਰਿਲੇਟਡ ਸਟੂਡੈਂਟ ਆਉਂਦੇ ਨੇ ਸਾਡੇ ਵਾਲੀ ਸਾਈਡ ਉਹ ਆ।
ਹਾਂਜੀ
ਪਰ ਬਰਲਿਨ ਦੇ ਵਿੱਚ ਤਾਂ ਹਰ ਇੱਕ ਬੱਚਾ ਹੀ ਆਪਾਂ ਕਹੀਏ ਪ੍ਰਾਈਵੇਟ ਯੂਨੀਵਰਸਿਟੀਆਂ, ਕਿੰਨੀ ਪ੍ਰਾਈਵੇਟ ਯੂਨੀਵਰਸਿਟੀਆਂ ਨੇ ਉਰੇ, ਸਾਰੇ ਬਰਲਿਨ ਚ ਆ ਰਹੇ ਨੇ।
ਬਿਲਕੁਲ।
ਇੱਥੇ ਸਟੂਡੈਂਟ ਇੰਨਾ ਜ਼ਿਆਦਾ ਤੁਹਾਨੂੰ ਦੇਖਣ ਨੂੰ ਮਿਲਦਾ। ਕਈ ਵਾਰ ਤਾਂ ਚਲੋ ਆਪਾਂ ਨੂੰ ਇਹ ਹੁੰਦਾ ਵੀ ਸਾਡੇ ਲੋਕ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਦੂਸਰੀ ਸਾਈਡ ਸਾਨੂੰ ਇਹ ਹੁੰਦਾ ਵੀ ਤਰਸ ਆ ਰਿਹਾ। ਜਿਵੇਂ ਹੁਣ ਕਈ ਵਾਰ ਇੱਥੇ ਸਾਈਕਲ ਚਲਾ ਰਹੇ ਨੇ, ਵੀ ਮੰਨ ਲਓ ਡਿਲੀਵਰੀ ਦਾ ਕੰਮ ਕਰ ਰਹੇ ਨੇ ਮੁੰਡੇ, ਠੀਕ ਆ, ਆਪਣੇ ਵਿੱਚ ਵਧੀਆ ਵੀ ਪੈਸੇ ਕਮਾ ਰਹੇ ਨੇ। ਕਈਆਂ ਦੇ ਕੋਈ ਪੈਸੇ ਲੈ ਕੇ ਭੱਜ ਜਾਂਦਾ, ਫਿਰ ਉਹ ਕਹਿੰਦੇ ਨੇ ਭਾਜੀ ਸਾਡੇ ਪੈਸੇ ਮਰ ਗਏ ਨੇ। ਜਿਹੜੇ ਆਪਣੇ ਰੈਸਟੋਰੈਂਟ ਵਾਲੇ ਨੇ, ਠੀਕ ਹੈ, ਉਹ ਆਪਾਂ ਕਹੀਏ ਵੀ ਦੰਦ ਹਾਥੀ ਦੇ ਦੰਦ ਖਾਣ ਦੇ ਹੋਰ ਨੇ ਤੇ ਦਿਖਾਣ ਦੇ ਹੋਰ ਨੇ। ਉਹ ਚੀਜ਼ਾਂ ਮੈਂ ਇੱਥੇ ਆ ਕੇ ਬਰਲਿਨ 'ਚ ਆਪ ਤੋਂ ਪਰਸਨਲ ਤੌਰ ਤੇ ਆ ਕੇ ਸਿੱਖੀਆਂ ਨੇ ਵੀ ਯਾਰ ਇੱਦਾਂ ਦੇ ਵੀ ਸਾਡੇ ਲੋਕੀ ਨੇੜੇ ਉਰੇ ਰਹਿ ਰਹੇ ਨੇ। ਤੇ ਜੇ ਤੁਸੀਂ ਮੇਰੇ ਹਿਸਾਬ ਨਾਲ ਕਿਸੇ ਨੇ ਬੱਚਾ ਭੇਜਣਾ ਹੈ ਤਾਂ ਤੁਸੀਂ ਆਪਣਾ ਕੋਈ ਜੇ ਤੁਹਾਡਾ ਹੈਗਾ ਰਿਸ਼ਤੇਦਾਰ ਖਾਸ ਜਿਹੜਾ ਉਹਨੂੰ ਰੱਖੇ ਉਹ ਤਾਂ ਠੀਕ ਹੈ, ਪਰ ਉਹ ਤੋਂ ਬਿਨਾਂ ਮੇਰੇ ਹਿਸਾਬ ਨਾਲ ਬਰਲਿਨ ਦੇ ਹਾਲਾਤ ਦੇਖ ਕੇ ਨਹੀਂ ਲੱਗਦਾ ਤੁਸੀਂ ਆਪਣੇ 18-20 ਸਾਲ ਦੇ ਧੀ ਪੁੱਤ ਨੂੰ ਬਾਹਰੇ ਇੱਕਦਮ ਇੱਦਾਂ ਭੇਜੋ ਵੀ ਬਰਲਿਨ ਦੇ। ਤੇ ਜਾਂ ਫਿਰ ਮੈਂ ਬੱਚਿਆਂ ਨੂੰ ਸਲਾਹ ਦਿੰਦਾ ਹੁੰਦਾ ਵੀ ਤੁਸੀਂ ਆਊਸ ਬਿਲਡਿੰਗ ਵਾਸਤੇ ਕੋਸ਼ਿਸ਼ ਕਰੋ ਇੰਡੀਆ ਤੋਂ ਲੈਂਗੁਏਜ ਸਿੱਖਣ ਦੀ, ਪਰ ਸਾਡੇ ਨਾਲ ਉੱਥੇ ਸਬਰ ਨਹੀਂ ਹੈਗਾ ਵੀ ਇੱਕ ਸਾਲ ਲੈਂਗੁਏਜ ਸਿੱਖਣ ਨੂੰ ਲੱਗਦਾ। ਤੇ ਇਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਲਈਏ ਆਪਾਂ ਵੀ ਇੱਕ ਸਾਲ ਤੇ ਜਰਮਨ 'ਚ ਵੀ ਲੱਗਦਾ, ਇਹ ਤਾਂ ਹੈ ਨਹੀਂ ਵੀ ਕੁਛ ਘੋਲ ਕੇ ਪਾ ਦਿੰਦੇ ਨੇ ਆਪਾਂ ਇੱਥੇ ਆ ਗਏ 10 ਦਿਨਾਂ 'ਚ ਸਿੱਖ ਜਾਵਾਂਗੇ। ਸਾਡੇ ਮਾਂ ਪਿਓ ਗਾਹਾਂ ਇੱਦਾਂ ਦੇ ਇਹੋ ਜਿਹੇ ਨੇ, ਉਹ ਵੀ ਕਹਿੰਦੇ ਨੇ ਕੋਈ ਨਹੀਂ ਸਾਡਾ ਬੱਚਾ ਜਰਮਨ ਜਾ ਕੇ ਲੈਂਗੁਏਜ ਸਿੱਖ ਲੂਗਾ। ਉਹ 'ਤੇ ਵੀ ਦੋ ਚਾਰ ਤੁਸੀਂ ਦੱਸ ਸਕਦੇ ਹੋ ਤਾਂ ਜ਼ਰੂਰ ਦੱਸੋ ਇਹਨਾਂ ਨੂੰ ਵੀ ਕਿੰਨੀ ਕੁ ਡਿਫੀਕਲਟ ਲੈਂਗੁਏਜ ਆ, ਤੇ ਤੁਹਾਨੂੰ ਉਰੇ ਇੱਕ ਸਾਲ ਤੋਂ ਉੱਪਰ ਹੋ ਗਿਆ ਰਹਿੰਦਿਆਂ ਨੂੰ, ਤੇ ਤੁਸੀਂ ਆਪ ਵੀ ਕਿੰਨੀ ਕੁ ਸਿੱਖੀ ਆ, ਵੀ ਕੀ ਤੁਹਾਨੂੰ ਲੱਗਦਾ, ਤੁਸੀਂ ਕੀ ਕਹਿਣਾ ਚਾਹੋਗੇ ਲੈਂਗੁਏਜ ਨੂੰ ਲੈ ਕੇ ਸਪੈਸ਼ਲੀ ਉਹ?
ਹਾਂਜੀ, ਅਗਰ ਗੱਲ ਕੀਤੀ ਜਾਵੇ ਲੈਂਗੁਏਜ ਦੀ ਤਾਂ ਲੈਂਗੁਏਜ ਆਪਾਂ ਪਹਿਲਾਂ ਹੀ ਦੱਸਿਆ ਤੁਹਾਨੂੰ ਵੀ ਪਬਲਿਕ ਯੂਨੀਵਰਸਿਟੀਆਂ 'ਚ ਤਾਂ ਤੁਸੀਂ ਐਡਮਿਸ਼ਨ ਤੁਹਾਨੂੰ ਤਾਂ ਹੀ ਮਿਲੂਗਾ, ਫ੍ਰੀ ਦੀ ਐਜੂਕੇਸ਼ਨ ਤਾਂ ਹੀ ਮਿਲੂਗੀ, ਕਿਉਂਕਿ ਇੱਥੇ ਸਭ ਕੁਝ ਸਰਕਾਰੀ ਹੈ, ਇੱਥੇ ਪ੍ਰਾਈਵੇਟਾਈਜੇਸ਼ਨ ਨਹੀਂ ਹੈ। ਜਿਸਲੇ ਸਰਕਾਰੀ 'ਚ ਤੁਸੀਂ ਜਾਓਗੇ ਤਾਂ ਇੱਥੇ ਹਰ ਇੱਕ ਕੰਮ ਜਿਹੜਾ ਉਹ ਲੈਂਗੁਏਜ ਦੇ ਵਿੱਚ ਹੀ ਹੁੰਦਾ ਹੈ। ਆਪਣੀ ਲੈਂਗੁਏਜ ਨੂੰ ਬਹੁਤ ਹੀ ਜ਼ਿਆਦਾ ਪ੍ਰੈਫਰੈਂਸ ਇਹ ਦਿੰਦੇ ਹੈ ਔਰ ਉਹਦੇ ਵੀ ਸਟੈਪ ਹੈ, A1 ਆ, 2 ਹੈ, ਫਿਰ B1, B2, ਔਰ ਉਹ ਜਿੱਦਾਂ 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 ਲੈਵਲ ਵੱਧਦਾ ਹੈ, ਉੱਦਾਂ ਉੱਦਾਂ ਉਹ ਲੈਵਲ ਜਿਹੜਾ ਹੈ ਕਠਿਨ ਹੁੰਦਾ ਜਾਂਦਾ ਹੈ। ਔਰ ਸਾਨੂੰ ਉਹ ਲੈਵਲ ਸਿੱਖਣ ਨੂੰ, ਈਵਨ ਅਸੀਂ ਜਰਮਨ 'ਚ ਰਹਿੰਦੇ ਹਾਂ, ਹੱਲੇ ਵੀ ਅਸੀਂ ਜਿਹੜਾ ਹੈ ਮਾੜਾ ਮੋਟਾ ਸਮਝ ਲਈਦਾ, ਬੋਲ ਲਈਦਾ, ਮਗਰ ਇੰਨਾ ਕਲੀਅਰ ਨਹੀਂ ਬੋਲ ਪਾਉਂਦੇ। ਔਰ ਇੱਥੇ ਜਿਹੜੇ ਲੈਂਗੁਏਜ ਦੇ ਕੋਰਸ ਹੈ, ਉਹਦੇ ਲਈ ਆਪਾਂ ਹਰ ਮਹੀਨੇ 300 500 ਯੂਰੋ ਜਿਹੜਾ ਹੈ ਖਰਚ ਕਰਦੇ ਹਾਂ। ਸਭ ਤੋਂ ਵਧੀਆ ਗੱਲ ਹੈ ਕਿ ਬੱਚਾ ਅੱਖਾਂ ਦੇ ਸਾਹਮਣੇ ਆਪਣੇ ਘਰ ਦਾ ਰਹਿ ਕੇ ਆਪਣੇ ਉੱਥੇ 2 ਸਾਲ ਲਗਾ ਕੇ ਲੈਂਗੁਏਜ ਸਿੱਖ ਲੇ, ਫਿਰ ਇੱਥੇ ਆਵੇ, ਕੋਈ ਪ੍ਰੋਬਲਮ ਹੀ ਨਹੀਂ, ਕੋਈ ਨਹੀਂ ਹੈ।
ਤੇ ਫਿਊਚਰ ਵੀ ਬ੍ਰਾਈਟ ਆ ਉਹਦਾ।
ਫਿਰ ਉਹਦਾ ਫਿਊਚਰ ਵੀ ਬ੍ਰਾਈਟ ਹੈ।
ਜੀ।
ਔਰ ਜਿਹੜਾ ਤੁਸੀਂ ਆਊਸਬਿਲਡਮ ਦਾ ਕਨਸੈਪਟ ਦੱਸਦੇ ਹੋ, ਉਹ ਤਾਂ ਇੱਕ ਮਤਲਬ ਸੋਨੇ ਪਰ ਸੁਹਾਗਾ ਹੈ। ਕਿਉਂ? ਕਿਉਂਕਿ ਜਿਸ ਵੇਲੇ ਲੈਂਗੁਏਜ ਆਂਦੀ ਹੈ, ਆਊਸਬਿਲਡਮ ਹੈ, ਉਹਦਾ ਮਤਲਬ ਇਹੀ ਹੈ ਕਿ ਜੇ ਤੁਸੀਂ IT 'ਚ ਹੋ ਤਾਂ ਬਿਲਕੁਲ ਬਾਰੀਕੀ 'ਚ ਕੰਮ ਸਿਖਾਇਆ ਜਾਂਦਾ, ਤੁਹਾਨੂੰ ਹੋਰ ਆਸੇ-ਪਾਸੇ ਦੀ ਨੌਲੇਜ ਨਹੀਂ ਦਿੱਤੀ ਜਾਂਦੀ। ਉਹ ਤੁਹਾਨੂੰ 3 ਸਾਲ ਤੁਹਾਨੂੰ ਉਹ ਸਟੀਕ ਤੁਹਾਨੂੰ ਲੈਂਗੁਏਜ ਦੇ ਵਿੱਚ ਕਰਵਾਇਆ ਜਾਣਾ।
ਤੇ ਪਲੱਸ ਤੁਹਾਨੂੰ ਜੋ ਆਊਸਬਿਲਡੁੰਗ ਦੇ ਵਿੱਚ ਪੈਸੇ ਮਿਲ ਰਹੇ ਨੇ, ਬੱਚਾ ਸਟ੍ਰੈਸ 'ਚ ਨਹੀਂ ਜਾਂਦਾ ਹੈਗਾ ਵੀ ਮੈਂ ਫੀਸ ਭਰਨੀ ਆ, ਮੈਂ ਕੰਮ ਲੱਭਣਾ ਹੈ ਤੇ ਜਾਂ ਕੋਈ ਉਹਦੀ ਫੀਸ ਆਪਣਾ ਬਲੌਕਡ ਅਕਾਊਂਟ ਵਗੈਰਾ, ਇਦਾਂ ਦੇ ਸਾਰੇ ਤੁਹਾਡੇ ਜਿਹੜੇ ਆਪਾਂ ਕਹਿੰਦੇ ਵੀ ਫਾਲਤੂ ਦੇ ਖਰਚੇ ਨੇ ਜਿਹੜੇ ਬਚ ਜਾਂਦੇ ਨੇ, ਸਿਰਫ ਉਹ ਤਾਂ ਹੀ ਬਚਣਗੇ ਜੇ ਤੁਸੀਂ ਕਾਹਲੀ ਨਹੀਂ ਕਰੋਗੇ ਇੰਡੀਆ ਤੋਂ ਨਿਕਲਣ ਦੀ। ਬਾਹਰ ਆਓ, ਸਹੀ ਤਰੀਕੇ ਨਾਲ ਆਓ ਤਾਂ ਤੁਹਾਨੂੰ ਹਰ ਇੱਕ ਚੀਜ਼ ਮਿਲੂਗੀ, ਨਹੀਂ ਤਾਂ ਸਭ ਤੋਂ ਜ਼ਿਆਦਾ ਸਟ੍ਰੈਸ ਆ ਜਿਹੜੀ ਅੱਜ ਦੇ ਟਾਈਮ 'ਚ ਪਲੱਸ 2 ਵਾਲੇ ਬੱਚਿਆਂ ਵਾਸਤੇ ਹੀ ਹੈ, ਕਿਉਂਕਿ ਉਹ ਹੈਂਡਲ ਵੀ ਨਹੀਂ ਕਰ ਪਾ ਰਹੇ, ਤੰਗ ਹੋ ਰਹੇ ਨੇ। ਤੇ ਇਹ ਚੀਜ਼ਾਂ ਮੈਂ ਆ ਕੇ ਆਪ ਬਰਲਿਨ 'ਚ ਦੇਖ ਰਿਹਾ ਤੇ ਤੁਹਾਡੀ ਕੋਈ ਬੰਦਾ ਇੱਥੇ ਹੈਲਪ ਕਰਨ ਨੂੰ ਤਿਆਰ ਨਹੀਂ ਹੈਗਾ। ਚਾਹੇ ਕੋਈ ਬੰਦਾ ਕੁਝ ਵੀ ਕਹੀ ਜਾਵੇ, ਜਿਹਨੂੰ ਮਰਜ਼ੀ ਤੁਸੀਂ ਫੋਨ ਕਰੀ ਜਾਓ। ਇੱਥੇ ਤਾਂ ਖਾਸ ਕਰ ਦੇਖਿਆ ਵੀ ਤੁਹਾਡੇ ਆਪਣੇ ਰਿਸ਼ਤੇਦਾਰ ਤੱਕ ਵੀ ਮੈਂ ਦੇਖ ਲਏ ਨੇ ਬਰਲਿਨ ਦੇ ਵਿੱਚ ਖਾਸ ਕਰਕੇ, ਕੋਈ ਬੰਦਾ ਤੁਹਾਡਾ ਹੱਥ ਫੜਨ ਨੂੰ ਤਿਆਰ ਨਹੀਂ ਹੈਗਾ। ਜੇ ਤੁਸੀਂ ਕਿਸੇ ਕੋਲੇ ਜਾਂਦੇ ਵੀ ਹੋ, ਤੁਹਾਨੂੰ ਉਹੀ ਬਸ ਆਪਾਂ ਜਿਵੇਂ ਕਹਿੰਦੇ ਆ ਵੀ ਮਿੱਠੀ ਚੂਸਣ ਵਾਲੀ ਗੋਲੀ ਦੇ ਦਿੰਦੇ ਨੇ, ਹਾਂ ਅਸੀਂ ਕਰਾਂਗੇ, ਜੇ ਆ ਉਹ ਆ, ਤੇ ਕੋਈ ਤੁਹਾਡੇ ਨਾਲ ਹੈਲਪ ਦਾ ਇਦਾਂ ਦਾ ਕੋਈ ਇਹਨਾਂ ਦਾ ਉਹ ਨਹੀਂ ਹੈਗਾ ਵੀ ਤੁਹਾਨੂੰ ਕੋਈ ਵੀ ਪ੍ਰੋਪਰ ਕਿਸੇ ਨੂੰ ਗਾਈਡ ਕਰਨ ਇਹ। ਤੇ ਬਾਕੀ ਜੇ ਕਿਸੇ ਫਿਰ ਵੀ ਕੋਈ ਭੈਣ ਭਰਾ ਦਾ, ਕਿਸੇ ਮਾਪਿਓ ਦਾ ਕੁਐਸਚਨ ਹੋਇਆ, ਤੁਸੀਂ WhatsApp ਤੇ ਜਾਂ ਆਪਣਾ YouTube ਦੇ ਚੈਨਲ ਤੇ ਕਮੈਂਟ ਕਰ ਸਕਦੇ ਹੋ ਤੇ ਜਿੰਨੀ ਆਪਣੇ ਤੋਂ ਹੈਲਪ ਹੋ ਸਕਦੀ ਆਪਾਂ ਹੈਲਪ ਕਰਾਂਗੇ ਜ਼ਰੂਰ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਉਦੋਂ ਤੱਕ ਲਈ thank you, ਰੱਬ ਰਾਖਾ।